ਸੋ ਮੈਂ ਤੁਹਾਨੂੰ ਇਸ ਗੱਲ ਦੀ ਵਧਾਈ ਦੇਣੀ ਚਾਹੁੰਦਾ ਅੱਜ ਪੂਰੇ ਪੰਜਾਬੀਆਂ ਨੂੰ ਕਿ ਦਸ ਲੱਖ ਰੁਪਏ ਦਾ ਹੈਲਥ ਕਾਰਡ, ਬਸ ਹੈਲਥ ਕਾਰਡ, that's it. ਕੋਈ ਹੋਰ ਫਾਰਮੈਲਿਟੀ ਨਹੀਂ, ਕੋਈ ਫਾਰਮ ਨਹੀਂ ਭਰਨਾ, ਕੋਈ ਕੁਝ ਨਹੀਂ ਕਰਨਾ। ਨਹੀਂ ਤਾਂ ਕਈ ਵਾਰੀ ਕੀ ਹੁੰਦਾ ਨਾ, ਬੈਂਕਾਂ ਬੁੰਕਾਂ 'ਚ ਆਪਾਂ ਖਾਤੇ 'ਚ ਨਹੀਂ ਖੁਲਾਉਂਦੇ ਹੁੰਦੇ, ਉਹ ਕਹਿੰਦੇ ਨੇ ਪੜ੍ਹ ਲਓ। ਆਪਾਂ ਕਦੇ ਪੜ੍ਹਿਆ ਐਗਰੀਮੈਂਟ ਉਹਨਾਂ ਦਾ? ਥੱਲੇ ਜੇ ਲਿਖਿਆ ਹੁੰਦਾ ਟਰਮਸ ਐਂਡ ਕੰਡੀਸ਼ਨਸ ਅਪਲਾਈ, ਬਸ ਉਹ ਸਟਾਰ ਜਿਹਾ ਬਣਾ ਕੇ ਲਿਖ ਦਿੰਦੇ, ਸਾਰਾ ਕੁਝ ਉਸੇ 'ਚ ਹੀ ਆ ਜਾਂਦਾ। ਜਦੋਂ ਕੋਈ ਪੈਸੇ ਪੂਸੇ ਦੀ ਲੋੜ ਪਏ, ਉਹ ਕਹਿੰਦੇ ਤੁਸੀਂ ਤਾਂ ਟਰਮ ਐਂਡ ਕੰਡੀਸ਼ਨ ਤੇ ਸਾਈਨ ਕੀਤੇ ਹੋਏ ਨੇ, ਇਹ ਤਾਂ ਅਪਲਾਈ ਨਹੀਂ ਹੁੰਦਾ ਇੱਥੇ। ਉਦੋਂ ਐਡੀ ਵੱਡੀ ਬੁੱਕ ਲੈ ਆਉਂਦੇ, ਕੌਣ ਪੜ੍ਹੇ ਜੀ? ਸੋ ਇਸ ਕਰਕੇ ਇਹ ਤਾਂ ਅਸੀਂ ਖਤਮ ਹੀ ਕਰਤਾ ਵੀ ਆਹ ਭਰਦੇ, ਆਹ ਭਰਦੇ, ਆਹ ਖਾਨਾ ਭਰਦੇ, ਇਹ ਚ ਆਪਦੇ ਮਾਂ-ਬਾਪ ਦਾ ਨਾਂ ਲਿਖਦੇ।